ਗੁਰਦਾਸਪੁਰ ਦੇ ਸਰਹੱਦੀ ਕਸਬਾ ਦੀਨਾਨਗਰ ਅਧੀਨ ਪੈਂਦੇ ਮਕੋੜਾ ਪਤਨ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਰਕੇ ਰਾਵੀ ਦਰਿਆ ਤੋਂ ਪਾਰ ਵਸਦੇ 7 ਪਿੰਡਾਂ ਦਾ ਸੰਪਰਕ ਭਾਰਤ ਦੇ ਦੇਸ਼ ਨਾਲ ਟੁੱਟ ਚੁੱਕਿਆ ਹੈ ਅਤੇ ਇਹਨਾਂ ਪਿੰਡਾਂ ਨੂੰ ਜਾਣ ਦਾ ਇੱਕਮਾਤਰ ਸਹਾਰਾ ਕਿਸ਼ਤੀ ਵੀ ਪਾਣੀ ਦਾ ਪੱਧਰ ਵਧਣ ਦੇ ਕਰਕੇ ਚੁੱਕ ਲਈ ਗਈ ਹੈ। ਆਜ਼ਾਦੀ ਦੇ 75 ਸਾਲ ਬੀਤ ਜਾਣ ਦੇ ਬਾਵਜੂਦ ਇਹਨਾਂ ਪਿੰਡਾਂ ਦੀ ਕਿਸੇ ਸਰਕਾਰ ਨੇ ਸਾਰ ਨਹੀਂ ਲਈ, ਜਿਸ ਦੇ ਕਰਕੇ ਕਈ ਲੋਕ ਇਹਨਾਂ ਪਿੰਡਾਂ ਨੂੰ ਛੱਡ ਕੇ ਜਾ ਚੁੱਕੇ ਨੇ। ਤੇ ਦੱਸਿਆ ਜਾ ਰਿਹਾ ਹੈ ਕਿ ਝੋਦਾ ਪਿੰਡਾਂ ਦੇ ਵਿੱਚੋਂ ਰਾਵੀ ਦਰਿਆ ਤੋਂ ਪਾਰ ਹੁਣ ਸਿਰਫ 7 ਪਿੰਡ ਹੀ ਮੌਜੂਦ ਨੇ। ਇਹਨਾਂ ਲੋਕਾਂ ਨੂੰ ਵੀ ਰਾਵੀ ਦਰਿਆ ਦੇ ਪੱਕਾ ਪੁਲ ਨਾ ਹੋਣ ਦੇ ਕਰਕੇ ਕੋਈ ਸੁੱਖ ਸਹੂਲਤ ਨਹੀਂ ਹੈ, ਜਿਸ ਦੇ ਕਰਕੇ ਅੱਜ ਵੀ ਦੇਸ਼ ਦੀ ਆਜ਼ਾਦੀ ਇਹਨਾਂ ਦੇ ਲਈ ਕੋਈ ਮਤਲਬ ਨਹੀਂ ਰੱਖਦੀ ਹੈ।
ਬਹੁਤ ਮੁਸ਼ਕਲ ਆ ਸਾਨੂੰ ਵੀ ਆਉਣ ਜਾਣ ਤੇ ਪਾਣੀ ਦੀ, ਮਤਲਬ ਰਹਿਣ ਪੈਣ ਦੀ ਸਾਨੂੰ ਬਹੁਤ ਮੁਸ਼ਕਲ ਆ। ਅਸੀਂ ਕਿਸ ਤਰ੍ਹਾਂ ਆਈ, ਸਾਡੀ ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ ਕੋਈ, ਸਾਨੂੰ ਆਉਣ ਜਾਣ ਵਾਸਤੇ ਬਹੁਤ ਮੁਸ਼ਕਲ ਆ। ਨਾ ਹੀ ਸਾਡੇ ਕੋਈ ਜਗ੍ਹਾ ਹੈ ਪਾਰ ਕੋਈ, ਸਾਡੇ ਕੋਈ ਮਤਲਬ ਨਾ ਕੋਈ ਪੈਲੀ ਆ ਨਾ ਕੋਈ ਜ਼ਮੀਨ ਆ, ਬਹੁਤ ਮੁਸ਼ਕਲ ਆ। ਕੰਮ ਕਾਰ ਵੀ ਹੈ ਨਹੀਂ ਆ, ਵੈਸੇ ਅਸੀਂ ਟਾਈਮ ਪਾਸ ਕਰਦੇ ਇੱਕ ਦੂਸਰੇ ਦੇ ਘਰ ਕੰਮ ਕੁਮ ਕਰਕੇ। ਤੇ ਗਰੀਬ ਬਹੁਤ ਮਾੜੇ ਅਸੀਂ ਬਿਲਕੁਲ ਹੀ, ਲੱਤ ਤੋਂ ਵੀ ਹੈਂਡੀਕੈਪਟ ਆ, ਮੈਂ ਕੋਈ ਕੰਮ ਕਾਰ ਨਹੀਂ ਕਰ ਸਕਦੀ। ਆਣੇ ਜਾਣ ਦੀ ਬਹੁਤ ਮੁਸ਼ਕਲ ਆ। ਰਿਸ਼ਤੇਦਾਰ ਵੀ ਸਾਨੂੰ ਇੰਨਾ ਕੁ ਨਹੀਂ ਰੱਖਦੇ ਤੇ ਨਾ ਕੋਈ ਸਾਡੇ ਕੋਲ ਆਉਂਦਾ ਜਾਂਦਾ ਆ। ਬਹੁਤ ਮੁਸ਼ਕਲ ਆ। 2-4 ਦਿਨ ਰਹਿੰਦੇ ਆ, ਫੇਰ ਆ ਜਾਂਦੇ ਆ ਇੱਧਰ। ਕਿੱਥੇ ਜਾਈਏ, ਸਾਨੂੰ ਕੋਈ ਕੱਲ੍ਹ ਬਣਾਉਂਦੇ, ਕੋਈ ਨਹੀਂ ਬਣਾਉਂਦਾ, ਫਿਰ ਕਹਿ ਕੇ ਚਲੇ ਜਾਂਦੇ ਆ, ਮੁੜ ਕੇ ਕੋਈ ਨਹੀਂ ਸਾਡਾ ਸੋਚਦਾ, ਮੁੜ ਕੇ ਵੜਦਾ ਨਹੀਂ ਸਾਡੇ ਵੱਲ, ਦਿਖਦਾ ਨਹੀਂ ਵੀ ਕੋਈ ਹੈਗਾ ਰਹਿੰਦਾ ਕਿ ਜਾਂ ਨਹੀਂ ਰਹਿੰਦਾ ਇੱਥੇ, ਜਾਂ ਕਿੱਦਾਂ ਖਾਂਦੇ ਆ ਕਿੱਦਾਂ ਰਹਿੰਦੇ ਆ, ਸਾਡਾ ਸੋਚਦਾ ਕੁਛ ਨਹੀਂ। ਇਹ 4-5 ਮਹੀਨੇ ਬਹੁਤ ਔਖੇ ਹਨ। ਕੋਈ ਐਮਰਜੈਂਸੀ ਸਾਨੂੰ ਜਾਣੇ ਵੀ ਪੈ ਜਾਂਦਾ ਜਾਂ ਕੋਈ ਕੁਛ ਵੀ ਹੁੰਦਾ, ਬਹੁਤ ਮੁਸ਼ਕਲ ਹੋ ਜਾਂਦੀ ਸਾਨੂੰ ਨਹੀਂ ਆਉਣਾ। ਹਾਂ, ਬਹੁਤ ਮੁਸ਼ਕਲ ਆ, ਬਹੁਤ ਜ਼ਿਆਦਾ।
ਇੱਥੇ ਤੇ ਮੈਂ ਕਹਿੰਦਾ 100 ਤੋਂ ਵੀ ਵੱਧ ਮੁਸ਼ਕਲਾਂ ਨੇ। ਸਾਰੀਆਂ ਮੁਸ਼ਕਲਾਂ ਲੱਭੀਆਂ, ਸਾਨੂੰ ਸਹੂਲਤ ਲੱਭੀ ਕੋਈ ਨਹੀਂ। ਸਾਨੂੰ ਇੱਥੇ ਕਿਸ ਕਿਸਮ ਦੀ ਵੀ ਸਹੂਲਤ ਨਹੀਂ ਹੈ। ਅਸੀਂ ਬੱਚਿਆਂ ਨੂੰ ਇੱਧਰ ਪੜ੍ਹਾਉਣ ਵਾਸਤੇ ਲਿਆ ਰਹੇ ਹਾਂ, ਘਰ ਇੱਧਰ ਨਹੀਂ ਹੈ, ਇੱਧਰ ਘਰ ਨਾ। ਪਸ਼ੂ ਸਾਡੇ ਜਿਹੜੇ ਨੇ, ਹੁਣ ਮੈਂ ਕੱਲ੍ਹ ਦਾ ਇੱਥੇ ਰੁਕਿਆ ਪਿਆ, ਮੇਰੇ ਪਸ਼ੂ ਭੁੱਖੇ ਮਰ ਰਹੇ ਨੇ। 5-6 ਪਸ਼ੂ ਰੱਖੇ ਆ, ਮੈਂ ਕਿ ਕਿੱਦਾਂ ਜਾ ਕੇ ਉਹਨੂੰ ਕਿਸ ਮੌਕੇ ਤੇ ਜਾ ਕੇ ਸਾਂਭਣਾ। ਇਹ ਮੈਂ 5-4 ਬੋਰੇ ਖਾਦ ਲੈ ਕੇ ਜਾਣਾ, ਇਹਨਾਂ ਨੂੰ ਸਾਂਭਣਾ ਜਾਂ ਪਸ਼ੂ ਸਾਂਭਣੇ ਆ। ਮੁਸ਼ਕਲਾਂ ਬਹੁਤ ਆ। ਪੁਲਿਸ।